ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ ਤੇ ਅਸੀਂ ਠੀਕ ਠਾਕ I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਭੈਣਾਂ ਨੇ ਆਪਣਾ ਚੈਨਲ ਹਜੇ ਤੱਕ ਆਪਣੇ ਜਿਹੜੇ ਪੇਜ ਆ ਫੇਸਬੁੱਕ ਤੇ ਇਟਾਲੀਅਨ ਵੋਇਸ ਜਾਂ ਆਪਣਾ ਚੈਨਲ ਆ ਜਿਹੜਾ YouTube ਤੇ ਇਟਾਲੀਅਨ ਵੋਇਸ ਜਾਂ ਆਪਣਾ ਚੈਨਲ ਆ ਜਿਹੜਾ ਬਲੌਗਾਂ ਵਾਲਾ, ਤੇ ਜਿਹਦੇ ਤੇ ਆਪਾਂ ਹੁਣ ਅੱਜ ਵੀਡੀਓ ਪਾਉਣੀ ਆ, ਤੇ ਆਪਾਂ ਵੀਡੀਓ ਇਹਦੇ ਤੇ ਦੂਸਰੀਆਂ ਵੀ ਪਾਉਂਦੇ ਰਹਿੰਦੇ ਹਾਂ ਤੇ ਨਾਲ ਆਪਾਂ ਜਾਣਕਾਰੀ ਵਾਲੀ ਵੀਡੀਓ ਵੀ ਪਾਉਂਦੇ ਰਹਿੰਦੇ ਹਾਂ। ਤੇ ਜਿਹਨੇ ਇਹ ਚੈਨਲ ਹਜੇ ਤੱਕ ਆਪਣੇ ਸਬਸਕ੍ਰਾਈਬ ਨਹੀਂ ਕੀਤੇ ਜਾਂ ਫੋਲੋ ਨਹੀਂ ਕੀਤੇ ਤੇ ਉਹ ਕਰ ਲੈਣ, ਤਾਂ ਕਿ ਇਟਲੀ ਆਉਣ ਵਾਲੇ ਜਿਹੜੇ ਵੀਰ ਭੈਣਾਂ ਜਿਹੜੇ ਆ ਚੁੱਕੇ ਆ ਜਾਂ ਜਿਨ੍ਹਾਂ ਨੇ ਆਉਣਾ ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਉਹਨਾਂ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੁੰਦੀ ਆ ਤੇ ਆਪਣੇ ਚੈਨਲ ਤੇ ਤੁਹਾਨੂੰ ਪਤਾ ਹੀ ਆ ਸਭ ਤੋਂ ਪਹਿਲਾਂ ਮਿਲਦੀ ਆ। ਤੇ ਬਾਕੀ ਜਿਹੜਾ ਆਪਣਾ ਇਹ ਵਲੌਗਾਂ ਵਾਲਾ ਚੈਨਲ ਆ, ਇਹ 'ਤੇ ਆਪਾਂ ਤੁਹਾਨੂੰ ਇਟਲੀ ਦਾ ਮਾਹੌਲ ਦਿਖਾਉਂਦੇ ਰਹਿੰਦੇ ਹਾਂ, ਕਿਉਂਕਿ ਬਹੁਤ ਭੈਣਾਂ ਦੇ ਵੀ ਕਮੈਂਟ ਆਉਂਦੇ ਹੁੰਦੇ ਸੀਗੇ ਵੀ ਤੁਸੀਂ ਸਾਨੂੰ ਜਿਨ੍ਹਾਂ ਨੇ ਇੱਧਰ ਆਉਣਾ ਇਟਲੀ ਵੀ ਤੁਸੀਂ ਮਾਹੌਲ ਦਿਖਾਇਆ ਕਰੋ ਵੀ ਇੱਦਾਂ ਕਿੱਦਾਂ ਦਾ ਵੀ ਮਤਲਬ ਇੱਧਰ ਰਹਿਣ ਸਹਿਣ ਆ ਵੀ ਕੀ ਕੁਛ ਮਿਲਦਾ ਮਾਰਕੀਟ ਆ। ਇਹਦੇ ਕਰਕੇ ਆਪਾਂ ਇਹ ਚੈਨਲ ਬਣਾਇਆ ਹੋਇਆ, ਉਹਦੇ 'ਤੇ ਆਪਾਂ ਟੋਟਲ ਤੁਹਾਨੂੰ ਹਰੇਕ ਚੀਜ਼ ਵੀ ਜਿੰਨਾ ਕੁ ਆਪਾਂ ਘੁੰਮਦੇ ਫਿਰਦੇ ਹਾਂ ਜਾਂ ਵੀ ਇੱਥੋਂ ਦੇ ਘਰ ਆ ਜਾਂ ਕਿਵੇਂ ਰਿਹਾਇਸ਼ ਆ ਜਾਂ ਕੀ ਕੁਛ ਮਿਲਦਾ ਆਪਾਂ ਦਿਖਾਉਂਦੇ ਰਹਿੰਦੇ ਹਾਂ। ਇਹਦਾ ਕਰਕੇ ਤੁਸੀਂ ਉਹ ਜਿਹੜਾ ਆਪਣੇ ਚੈਨਲ ਆ ਉਹਨਾਂ ਨੂੰ ਵੀ ਸਬਸਕ੍ਰਾਈਬ ਕਰ ਲਓ। ਹਾਂਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਆਪਾਂ ਲੈ ਕੇ ਆਏ ਹਾਂ, ਬਹੁਤ ਵੀਰ ਭੈਣਾਂ ਦੇ ਜਿਹੜੇ ਕਮੈਂਟ ਆਏ ਆ ਉਹਨਾਂ ਨੂੰ ਲੈ ਕੇ ਆਪਾਂ, ਮੇਰੇ ਕੋਲ ਥੋੜ੍ਹਾ ਟਾਈਮ ਸੀਗਾ, ਮੈਂ ਕਿਹਾ ਆਪਾਂ ਚਲੋ ਵੀਡੀਓ ਪਾਉਂਦੇ ਹਾਂ, ਤੇ ਕਿਉਂਕਿ ਕਮੈਂਟ ਕਾਫੀ ਆ ਰਹੇ ਸੀ ਤੇ 2-4 ਦਿਨ ਹੋ ਗਏ ਤੇ ਕਿਉਂਕਿ ਛੁੱਟੀ ਕਰਕੇ ਵੀ ਘੁੰਮਦੇ ਫਿਰਦੇ ਜੇ ਰਹੇ ਤੇ ਟਾਈਮ ਨਹੀਂ ਲੱਗਾ ਗਾ ਆਪਾਂ ਤੁਹਾਡੇ ਕਮੈਂਟਾਂ ਦੇ ਆਨਸਰ ਦੇਣ ਦਾ। ਮੈਂ ਕਿਹਾ ਅੱਜ ਚਲੋ ਵੀਡੀਓ ਬਣਾ ਕੇ ਤੁਹਾਨੂੰ ਉਹਦਾ ਜਵਾਬ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਇੱਕ ਕੰਮ ਨਿਕਲਿਆ ਭੈਣ ਵਾਸਤੇ, ਜੇ ਕੋਈ ਭੈਣ ਕਰਨਾ ਚਾਹੁੰਦੀ ਹੋਵੇ ਘਰ ਦਾ ਕੰਮ ਆ ਤੇ ਉੱਥੇ ਹੀ ਰਿਹਾਇਸ਼ ਆ, ਸਾਰਾ ਕੁਛ ਖਾਣਾ ਪੀਣਾ, ਤੇ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਅੱਗੇ ਜਿਹੜੇ ਆਪਣੇ ਦੋ ਕੰਮ ਨਿਕਲੇ ਸੀ ਤੇ ਉਹਨਾਂ 'ਤੇ ਵੀ ਆਪਾਂ ਭੇਜਤੀਆਂ ਸੀਗੀਆਂ ਕੁੜੀਆਂ। ਕੱਲ੍ਹ ਆਪਾਂ 5 ਜਾਣਿਆਂ ਨੂੰ ਕੰਮ 'ਤੇ ਭੇਜਿਆ ਵਾ। ਇੱਕ ਤਾਂ ਕੁੜੀ ਜਿਹੜੇ ਆਪਾਂ ਕਿਹਾ ਸੀ ਬੇਬੀ ਸੀਟਰ ਦਾ ਕੰਮ, ਤੇ ਉੱਥੇ ਇੱਕ ਭੈਣ ਆਈ ਆ ਉੱਪਰਲੀ ਵਾਲੀ ਸਾਈਡ ਤੋਂ ਤੇ ਉਹ ਕੱਲ੍ਹ ਆ ਗਈ ਇੱਥੇ ਕੰਮ 'ਤੇ। ਤੇ ਬਾਕੀ ਜਿਹੜੇ 4 ਜਾਣੇ ਆ ਉਹਨਾਂ ਨੂੰ ਆਪਾਂ ਕੰਮ 'ਤੇ ਭੇਜਿਆ। ਆਪਾਂ ਦੂਸਰੀ ਵੀਡੀਓ 'ਚ ਵੀ ਰਾਤ ਦੱਸਿਆ ਸੀਗਾ ਇਟਾਲੀਅਨ ਵੋਇਸ 'ਤੇ ਇੱਕ ਮੁੰਡੇ ਕੋਲ ਤਾਂ ਪੇਪਰ ਵੀ ਹੈ ਨਹੀਂ ਸੀ ਤੇ ਉਹਨੂੰ ਵੀ ਕੰਮ ਲਵਾਤਾ, ਤੇ ਬਾਕੀ 3 ਮੁੰਡਿਆਂ ਨੂੰ ਇੱਕ ਅੱਜ ਸੁਬਾਹ ਮੁੰਡਾ ਗਿਆ ਵਾ, ਉਹ ਕੰਮ ਸੀਗਾ ਮਤਲਬ ਸਤਾਲੇ ਦਾ ਕੰਮ ਸੀਗਾ। ਤੇ ਕਿਉਂਕਿ ਵੀ ਹੁਣ ਜਿਵੇਂ ਆਪਾਂ ਨੂੰ ਸਭ ਨੂੰ ਪਤਾ, ਆਪਾਂ ਵੀਡੀਓ ਬਣਾਉਂਦੇ ਕਰਕੇ ਕੰਟੈਕਟ ਕਰਕੇ ਜਿਨ੍ਹਾਂ ਕੋਲ ਵੀ ਕੰਮ ਹੁੰਦੇ ਆ ਉਹ ਆਪਾਂ ਨੂੰ ਦੱਸਦੇ ਆ ਵੀ ਤੁਸੀਂ ਅੱਗੇ ਦੱਸ ਦਿਓ ਵੀ ਤਾਂ ਕਿਸੇ ਦਾ ਭਲਾ ਹੋ ਜੇ। ਬਾਕੀ ਜਿਹੜੀ ਵੀ ਆਪਣੀ ਇੱਥੇ ਜਾਣ ਪਛਾਣ ਆ ਹੈ ਨਾ ਜਾਂ ਇਟਾਲੀਅਨ ਆ ਬਹੁਤ, ਤੇ ਉਹ ਵੀ ਕਹਿੰਦੇ ਰਹਿੰਦੇ ਆ ਕੰਮਾਂ ਵਾਸਤੇ। ਤੇ ਹੁਣ ਤੁਹਾਨੂੰ ਪਤਾ ਹੀ ਆ ਗਰਮੀ ਕਰਕੇ ਹੈ ਨਾ ਕੰਮ ਸਟਾਰਟ ਹੋ ਗਿਆ, ਬੀਚ 'ਤੇ ਆ ਕੰਮ, ਮਾਰਿਆਂ 'ਤੇ ਬਹੁਤ ਕੰਮ ਆ ਹੈ ਨਾ, ਰੈਸਟੋਰੈਂਟਾਂ 'ਤੇ। ਜਿਹੜੇ ਵੀਰ ਦੂਰ ਆ ਫਰੀ ਬੈਠੇ ਆ ਉਹਨਾਂ ਨੂੰ ਵੀ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਹੁਣ ਵੀ ਤੁਸੀਂ ਖੁਦ ਟਰਾਈ ਕਰਿਆ ਕਰੋ ਜਾ ਕੇ ਹੈ ਨਾ, ਤੇ ਜਾਂ ਤੁਸੀਂ ਜਿਹੜੇ ਸ਼ਹਿਰ 'ਚ ਰਹਿੰਦੇ ਆ, ਕਿਉਂਕਿ ਇੰਨੀ ਦਿਨੀ ਰੈਸਟੋਰੈਂਟਾਂ 'ਤੇ ਬਹੁਤ ਕੰਮ ਆ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਗਰਮੀ ਆ, ਇਹ ਟੂਰਿਸਟ ਏਰੀਆ ਤੇ ਇੱਥੇ ਟੂਰਿਸਟ ਬਹੁਤ ਆਉਂਦਾ ਵਾ, ਤੇ ਉਹਦੇ ਕਰਕੇ ਵੀ ਜੇ ਵੀ ਕਿਸੇ ਵੀਰ ਨੂੰ ਜਾਂ ਭੈਣ ਆ ਕੋਈ ਫ੍ਰੀ ਬੈਠੀ, ਤੇ ਤੁਸੀਂ ਆਪਦੇ ਆਸੇ-ਪਾਸੇ ਜਿੰਨੇ ਵੀ ਰੈਸਟੋਰੈਂਟ ਆ ਹਨਾ, ਜਾਂ ਕੋਈ ਬੀਚ ਆ ਤੁਹਾਡੇ ਨੇੜੇ ਮਾਰੇ ਆ, ਉਹਦੇ 'ਤੇ ਜਾ ਕੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ, ਤੁਹਾਨੂੰ ਕੋਈ ਨਾ ਕੋਈ ਕੰਮ ਮਿਲ ਜੂ, ਕਿਉਂਕਿ ਇੰਨੀ ਦਿਨੀ ਇਹਨਾਂ ਲੋਕਾਂ ਨੂੰ ਵੀ ਬੰਦੇ ਨਹੀਂ ਮਿਲਦੇ ਗੇ। ਚਲੋ ਤੁਹਾਡਾ 4-5 ਮਹੀਨੇ ਹਨਾ, ਜੇ ਤਾਂ ਕੋਈ ਸੀਜ਼ਨ ਵਾਲਾ ਰੈਸਟੋਰੈਂਟ ਆ ਵੀ ਜਿਹੜੇ ਸੀਜ਼ਨ ਹੀ ਲਾਉਂਦੇ ਆ ਬੀਚ 'ਤੇ, ਤੇ ਮਿਲ ਜੂ। ਜੇ ਕੋਈ ਪੱਕਾ ਵਾ ਹਨਾ ਰੈਸਟੋਰੈਂਟ ਦਾ ਕੰਮ, ਤੇ ਕਿਉਂਕਿ ਹੁਣ ਅਗਾਂਹ ਤੇ ਛੁੱਟੀਆਂ ਸਟਾਰਟ ਹੋ ਜਾਣੀਆਂ, ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਤੇ ਕੰਮ ਬਹੁਤ ਚੱਲਦੇ ਆ ਗਰਮੀ 'ਚ ਰੈਸਟੋਰੈਂਟ 'ਤੇ, ਤੁਹਾਡਾ ਪੱਕਾ ਕੰਮ ਵੀ ਲੱਗ ਸਕਦਾ। ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਵੀ ਜਿੰਨੇ ਵੀ ਰੈਸਟੋਰੈਂਟ ਹੁੰਦੇ, ਚਲੋ ਜਾਓਗੇ ਇਹੀ ਅਗਲਾ ਨਹੀਂ ਕੰਮ ਤਾਂ ਜਵਾਬ ਦੇ ਦੂਗਾ ਜਾਂ ਤੁਹਾਡਾ ਫੋਨ ਨੰਬਰ ਲੈ ਲੂਗਾ ਵੀ ਜਦੋਂ ਹੋਇਆ ਵੀ ਤੁਹਾਨੂੰ ਕੰਮ ਦੱਸਾਂਗੇ। ਹਾਂਜੀ, ਇਹਦੇ ਰਹਿੰਦੇ ਹੀ ਆਪਾਂ ਹੁਣ ਚੱਲਦੇ ਹਾਂ ਜੀ ਆਪਣੇ ਕਮੈਂਟਾਂ। ਕਮੈਂਟ ਬਹੁਤ ਵੀਰਾਂ ਦੇ ਆ ਰਹੇ ਆ ਜਿਨ੍ਹਾਂ ਦੇ ਹਜੇ ਤੱਕ ਨੂਲੇ ਤੇ ਨਹੀਂ ਨਿਕਲੇ, ਪੇਪਰ ਨਹੀਂ ਨਿਕਲੇ, 9 ਮਹੀਨੇ ਵਾਲੇ ਤੇ ਸਾਲ ਵਾਲੇ ਵੀ ਜੀ ਸਾਡਾ ਟਾਈਮ ਹਜੇ ਇੰਨਾ ਵਾ ਤੇ ਵੀ ਹਜੇ ਸਾਡੇ ਪੇਪਰ ਨਹੀਂ ਨਿਕਲੇਗੇ ਜਾਂ ਕਿੱਦਾਂ ਵੀ ਨਿਕਲਣਗੇ ਜਾਂ ਨਹੀਂ ਨਿਕਲਣਗੇ। ਹਾਂਜੀ, ਤੁਹਾਡੇ ਪੇਪਰ ਵੀ ਜਾਂਦੀ ਹੁਣ ਸਲੋਅ ਜ਼ਰੂਰ ਹੋ ਚੁੱਕੇ ਆ ਆਪਣੇ ਵੀ। ਹੁਣ ਦੂਸਰੇ ਚੈਨਲ 'ਤੇ ਤੁਸੀਂ ਖੁਦ ਹੀ ਵੇਖ ਲਿਆ ਕਰੋ, ਇਟਾਲੀਅਨ ਬੁਆਇਜ਼ 'ਤੇ ਕਮੈਂਟ ਆਉਂਦੇ ਆ ਵੀਰਾਂ ਦੇ ਵੀ ਅੱਜ ਸਾਡੇ ਜੀ ਪੇਪਰ ਨਿਕਲਿਆ ਆ, ਸਾਡੇ ਇੱਥੋਂ ਨਿਕਲਿਆ ਆ। ਪੇਪਰ ਨਿਕਲ ਰਹੇ ਆ ਪਰ ਸਲੋਅ ਆ, ਤੇ ਤੁਸੀਂ ਵੇਟ ਕਰੋ, ਪੇਪਰ ਜ਼ਰੂਰ ਨਿਕਲਣਗੇ। ਕਿਉਂਕਿ ਵੀ ਮਤਲਬ ਜਾਂ ਤਾਂ ਹੁਣ ਆਹ ਪਿਛਲੇ ਦਿਨੀ ਛੁੱਟੀਆਂ ਜਿਹੀਆਂ ਕਰਕੇ ਇੱਥੇ ਇਹਨਾਂ ਦਾ ਤਿਉਹਾਰ ਕਰਕੇ ਉਹਦੀ ਵਜ੍ਹਾ ਨਾਲ ਹੋ ਸਕਦਾ ਜਾਂ ਪਤਾ ਨਹੀਂ ਕਿਵੇਂ, ਪਰ ਪੇਪਰ ਨਿਕਲਣਗੇ। ਬਾਕੀ ਜਿਹੜੇ ਸਾਲ ਵਾਲੇ ਵੀਰਾਂ ਦੇ ਕਮੈਂਟ ਆਉਂਦੇ ਆ, ਉਹ ਤੁਸੀਂ ਬਿਲਕੁਲ ਫਿਕਰ ਨਾ ਕਰਿਓ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਵੀ ਕੋਟੇ ਦੇ ਹਿਸਾਬ ਨਾਲ ਪੇਪਰ ਇਸ ਵਾਰ ਘੱਟ ਭਰੇ ਗਏ ਆ ਤੇ ਉਹ ਵੀਰਾਂ ਦੇ ਵੀ ਨਿਕਲਣਗੇ। ਸਾਲ ਵਾਲੇ ਪੇਪਰ ਆਪਾਂ ਤੁਹਾਨੂੰ ਪਹਿਲਾਂ ਹਰੇਕ ਵੀਡੀਓ 'ਚ ਦੱਸਦੇ ਆਏ ਆ, ਸਾਲ ਵਾਲੇ ਪੇਪਰਾਂ ਨੂੰ ਤਾਂ ਸਾਲ ਸਾਲ ਵੀ ਲੱਗ ਜਾਂਦਾ ਨਿਕਲਣ ਨੂੰ, ਤੇ ਤੁਹਾਡੇ ਪੇਪਰ ਆ ਜਿਹੜੇ ਜ਼ਰੂਰ ਨਿਕਲ ਆਉਣਗੇ। ਬਾਕੀ ਜਿਹੜੇ ਡੋਮੈਸਟਿਕ ਪੇਪਰ ਆ, ਡੋਮੈਸਟਿਕ ਪੇਪਰਾਂ ਬਾਰੇ ਪਹਿਲਾਂ ਆਪਾਂ ਦੱਸਿਆ ਸੀਗਾ ਵੀ ਕੋਟਾ ਜਿਹੜਾ ਥੋੜ੍ਹਾ ਸੀਗਾ ਨਾ, ਤੇ ਉਹ ਤਕਰੀਬਨ ਵੀ ਨਿਕਲ ਵੀ ਚੁੱਕੇ ਆ ਤੇ ਬਾਕੀ ਵੀਰ ਭੈਣਾਂ ਦੇ ਨਿਕਲ ਵੀ ਰਹੇ ਆ, ਤੇ ਉਹਦੇ ਚਾਂਸ ਆਪਾਂ ਤੁਹਾਨੂੰ ਕੋਈ ਲਾਰਾ ਨਹੀਂ ਲਾਉਂਦੇ ਹੁੰਦੇ। ਹਰ ਵਾਰੀ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਥੋੜ੍ਹੇ ਜਿਹੇ ਮਤਲਬ ਜਿਹੜੇ ਵੀਰਾਂ ਦੇ ਟਾਈਮ ਵਾਹਵਾ ਹੀ ਬਹੁਤ ਹੀ ਜ਼ਿਆਦਾ ਪਿੱਛੇ ਚਲਿਆ ਗਿਆ ਵੀ ਥੋੜ੍ਹੇ ਚਾਂਸ ਘੱਟ ਆ ਹਨਾ, ਤੇ ਵੀ ਹੋ ਚਲੋ ਤੁਸੀਂ ਵੇਖ ਲਓ ਇਸ ਸਾਲ ਨਿਕਲਦੇ ਆ ਤੇ ਨਹੀਂ ਤੁਸੀਂ ਅਗਲੀ ਵਾਰ ਟਰਾਈ ਕਰ ਲਿਓ। ਬਾਕੀ ਹੁਣ ਦੂਸਰੀ ਵੀਡੀਓ 'ਚ ਵੀ ਆਪਾਂ ਦੱਸਿਆ ਸੀ ਵੀ ਬਹੁਤ ਵੀਰਾਂ ਦੇ ਕਮੈਂਟ ਆ ਰਹੇ ਆ ਵੀ ਹੁਣ ਜੂਨ ਜੁਲਾਈ 'ਚ ਵੀ ਫੇਰ ਪੇਪਰ ਭਰੇ ਜਾਣੇ, ਵੀ ਭਰੇ ਜਾਣੇ। ਨਹੀਂ ਜੀ, ਜੂਨ ਜੁਲਾਈ 'ਚ ਹੁਣ ਕੋਈ ਪੇਪਰ ਨਹੀਂ ਭਰੇ ਜਾਣੇ। ਉਹ ਪੇਪਰ ਹੋਰ ਆ ਜਿਹੜੇ ਸੈਰ ਸਪਾਟੇ ਵਾਲੇ ਹੁੰਦੇ ਆ, ਉਹ ਹੋਣੇ ਆ ਜਿਹੜੇ ਮਤਲਬ ਆਪਾਂ ਇੰਡੀਆ ਤੋਂ, ਪਾਕਿਸਤਾਨ ਤੋਂ ਜਾਂ ਹੋਰ ਵੀਰਾਂ ਨੇ ਜਿਹੜੇ ਆਉਣੇ ਆ ਜਾਂ ਪੇਪਰ ਚੇਂਜ ਕਰਾਉਣੇ ਜਿਹੜੇ ਇੱਥੇ ਵੀਰ ਕੱਚੇ ਆ। ਇਹੋ ਜਿਹਾ ਕੋਈ ਵੀ ਚਾਂਸ ਨਹੀਂ ਹਜੇ। ਜਦੋਂ ਵੀ ਹੋਇਆ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ, ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ, ਜਾਣਕਾਰੀ ਦਿੰਦੇ ਹੁੰਦੇ ਹਾਂ। ਤੇ ਉਹ ਜਦੋਂ ਵੀ ਆਪਣੇ ਕੋਲੇ ਵੀ ਕੋਈ ਵੀ ਅਪਡੇਟ ਹੋਈ, ਉਹ ਹਜੇ ਅਕਤੂਬਰ ਨਵੰਬਰ 'ਚ ਜਾ ਕੇ ਸਟਾਰਟਿੰਗ ਹੋਊਗੀ। ਜਿਹੜੇ ਅਗਲੀ ਵਾਰ ਪੇਪਰ ਆ ਜਿਹੜੇ ਭਰੇ ਜਾਣੇ ਆ, ਕਲੈਕ ਹੋਣੇ ਆ, ਕਲੈਕ ਉਹੀ ਜਾਂ ਫਰਵਰੀ 'ਚ ਹੁੰਦੇ ਹੁੰਦੇ ਆ, ਤੇ ਉਹ ਹਜੇ ਕੋਈ ਵੀ ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਕੋਈ ਵੀ ਵੀਰ ਕਿਸੇ ਵੀ ਏਜੰਟ ਦੀਆਂ ਗੱਲਾਂ 'ਚ ਆ ਕੇ ਆਪਦੇ ਪੈਸੇ ਨਾ ਫਸਾ ਲਿਓ। ਹਾਂ, ਜੇ ਕੋਈ ਗੱਲਬਾਤ ਕਰਕੇ ਰੱਖਣੀ ਆ ਵੀ ਜਿਵੇਂ ਅਗਲੀ ਵਾਰ ਸਾਡੇ ਪੇਪਰ ਤੁਸੀਂ ਭਰਾ ਦਿਓ, ਤੇ ਉਹ ਤੁਸੀਂ ਗੱਲਬਾਤ ਆਪਦੀ ਕਰਕੇ ਰੱਖ ਸਕਦੇ ਆ, ਕਿਉਂਕਿ ਉਹਨਾਂ ਨੇ ਵੀ ਅੱਗੇ ਹੀ ਬੰਦਾ ਲੱਭਣਾ ਹੁੰਦਾ। ਬਾਕੀ ਹਾਂਜੀ, ਬਹੁਤ ਵੀਰਾਂ ਦੇ ਹਨਾ ਕਮੈਂਟ ਆਉਂਦੇ ਆ ਜੀ ਕੋਟੇ ਵਿੱਚ ਜਿਹੜਾ ਨਾਂ ਆਉਣਾ, ਕੋਟੇ ਵਿੱਚ ਆਉਣਾ, ਉਹਦਾ ਕੀ ਮਤਲਬ ਹੁੰਦਾ। ਅੱਜ ਆਪਾਂ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ ਵੀ ਜਿਹੜੇ ਕੋਟੇ ਵਿੱਚ ਆਉਣਾ ਉਹਦਾ ਕੀ ਮਤਲਬ ਹੁੰਦਾ। ਜੀ ਕੋਟੇ ਵਿੱਚ ਜਦੋਂ ਵੀ ਆਪਣੇ ਪੇਪਰ ਕਲੈਕਟ ਹੋ ਜਾਂਦੇ ਆ, ਜਿਵੇਂ ਕਿ ਆਪਣੇ ਫਰਵਰੀ 'ਚ 5 ਤੇ 7 12 ਫਰਵਰੀ ਨੂੰ ਪੇਪਰ ਕਲੈਕਟ ਹੋਏ ਸੀਗੇ, ਤੇ ਉਸ ਤੋਂ ਬਾਅਦ ਵੀ ਜਿਹਨੇ ਆਪਣੇ ਪੇਪਰ ਭਰੇ ਹੁੰਦੇ ਆ ਹਨਾ, ਉਹ ਆਪਣੀ ਸਪੈਡ ਆਈਡੀ ਨਾਲ ਚੈੱਕ ਕਰ ਸਕਦੇ ਆ ਵੀ ਇਹ ਜਿਹੜੇ ਪੇਪਰ ਆ ਉਹ ਕੋਟੇ 'ਚ ਆ ਗਏ ਆ ਕਿ ਨਹੀਂ ਆ ਗਏ। ਹੋਰ ਕੋਈ ਵੀ ਦੂਜਾ ਬੰਦਾ ਆਪਾਂ ਨੂੰ ਇਹ ਨਹੀਂ ਦੱਸ ਸਕਦਾ, ਜਿਹਨੇ ਭਰੇ ਆ ਉਹੀ ਦੱਸ ਸਕਦਾ, ਜਾਂ ਜਿਹਨੇ ਭਰਵਾਏ ਆ ਗਾਂਹ ਨੂੰ ਉਹ ਦੱਸਦਾ ਤੇ ਫਿਰ ਉਹ ਅੱਗੇ ਉਹ ਦੱਸਦਾ। ਜਦੋਂ ਕੋਟੇ ਦੇ ਵਿੱਚ ਨਾਂ ਆ ਗਿਆ ਆਪਣਾ ਹੈ ਨਾ, ਉਦੋਂ ਬਾਅਦ ਜਦੋਂ ਵੀ ਪੇਪਰ ਨਿਕਲਣੇ ਸਟਾਰਟ ਹੁੰਦੇ ਆ, 9 ਮਹੀਨੇ ਵਾਲੇ ਆ, ਸਾਲ ਵਾਲੇ ਆ ਜਾਂ ਡੋਮੈਸਟਿਕ ਹੁੰਦੇ ਆ, ਉਹ ਨਾਲ ਦੀ ਨਾਲ ਆਪਣੇ ਪੇਪਰ ਆ ਜਿਹੜਾ ਆਪਣਾ ਨੂਲਾ ਉਸਦਾ ਮਿਲ ਜਾਂਦਾ। ਉਹ ਵੀ ਤਾਂ ਮਿਲਦਾ ਵੀ ਜੇ ਆਪਣੇ ਜਿਹੜੇ ਉਹਨਾਂ ਨੇ ਮੰਗ ਕੀਤੀ ਸੀ ਜਦੋਂ ਫਾਈਲ ਤਿਆਰ ਕੀਤੀ ਸੀ, ਉਹ ਸਾਰੇ ਪੇਪਰ ਆ ਜਿਹੜੇ ਡਾਕੂਮੈਂਟ ਜਿਹੜੇ ਲੱਗਣੇ ਸੀ ਵੀ ਉਹ ਸਹੀ ਲਾਏ ਹੋਣ ਆਪਣੇ, ਜੋ ਜੋ ਉਹਨਾਂ ਨੇ ਮੰਗਿਆ ਸੀ, ਕਿਉਂਕਿ ਇਸ ਵਾਰ ਬਹੁਤ ਕੁਛ ਲੱਗਾ ਹੈ ਨਾ, ਲੋਜੋ ਤੀਵਾ ਵਗੈਰਾ ਸਾਰਾ ਕੁਛ ਵੀ ਜਿਹੜੇ ਮਾਲਕ ਨੇ ਮੰਗਵਾਉਣਾ ਅਤੇ ਉਹਦੇ ਪ੍ਰੂਫ ਵਗੈਰਾ, ਉਹ ਸਾਰਾ ਕੁਛ ਜੇ ਸਹੀ ਆ ਹੈ ਨਾ, ਫਿਰ ਆਪਣਾ ਜਿਹੜਾ ਨੂਲਾ ਉਸਦਾ ਨਾਲ ਦੀ ਨਾਲ ਨਿਕਲ ਆਉਂਦਾ। ਜੇ ਉਹ ਨਹੀਂ ਹੈਗਾ, ਫਿਰ ਉਹ ਆਪਾਂ ਨੂੰ ਟਾਈਮ ਦਿੰਦੇ ਹੁੰਦੇ ਆ 10-12 ਦਿਨਾਂ ਦਾ ਵੀ ਤੁਹਾਡਾ ਵੀ ਮਤਲਬ ਨਹੀਂ, ਮਤਲਬ ਕੋਈ ਪੇਪਰ ਦੀ ਘਾਟ ਵਾਧ ਆ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਆਪਾਂ ਹੀ ਇੱਕ ਕੁੜੀ ਦੇ ਭਰਾਏ ਸੀਗੇ ਡੋਮੈਸਟਿਕ ਪੇਪਰ, ਅਤੇ ਟਾਈਮ ਵੀ ਉਹਦਾ ਤਾਂ 9:04 ਸੀਗਾ, ਅਤੇ ਤੁਹਾਨੂੰ ਪਤਾ ਹੀ ਲੇਡੀਜ਼ ਨੂੰ ਐਤਕੀ ਪਹਿਲ ਕਰਕੇ ਕੋਟਾ ਥੋੜ੍ਹਾ ਕਰਕੇ, ਅਤੇ ਉਹਦੇ ਕੋਟੇ 'ਚ ਸਾਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਉਹਦਾ ਕੋਟੇ 'ਚ ਉਹਦਾ ਨਾਮ ਆ ਗਿਆ, ਕੋਟੇ 'ਚ ਉਹ ਆ ਚੁੱਕੀ ਆ। ਫਿਰ ਚਲੋ ਵੇਟ ਕਰਦੇ ਸੀ ਡੋਮੈਸਟਿਕ ਪੇਪਰ ਨਿਕਲਣ ਦੀ। ਜਦੋਂ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਕੋਈ ਪੇਪਰ ਦੀ ਵਾਧ ਘੱਟ ਸੀਗੇ ਹੈ ਨਾ, ਫਿਰ ਉਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ, ਆਪਾਂ ਉਹ ਤਿਆਰ ਕਰਵਾ ਕੇ ਪੇਪਰ ਫਿਰ ਉਹਨਾਂ ਨੂੰ ਦੇ ਤਾ। ਉਦੋਂ 10 ਦਿਨਾਂ ਦੇ ਵਿੱਚ ਵਿੱਚ ਹੀ ਉਹਦਾ ਨੂਲਾ ਉਸਤਾ ਆ ਗਿਆ ਸੀ। ਆਪਾਂ ਤੁਹਾਨੂੰ ਪਿੱਛੇ ਜਿੰਨੀਆਂ ਵੀਡੀਓ ਪਾਈਆਂ ਆਪਾਂ ਤੁਹਾਨੂੰ ਦੱਸਿਆ ਸੀਗਾ, ਜਿੱਦਣ ਉਹਦਾ ਨੂਲਾ ਉਸਤਾ ਮਿਲਿਆ ਉੱਦਣ ਵੀ ਦੱਸਿਆ ਸੀ, ਪਹਿਲਾਂ ਐਂ ਵੀ ਦੱਸਿਆ ਸੀਗਾ ਬਈ ਪੇਪਰ ਉਹਨਾਂ ਨੇ ਮੰਗਿਆ ਵਾ ਕੋਈ ਹੈ ਨਾ, ਉਹ ਆਪਾਂ ਪੂਰਾ ਕਰਕੇ ਸਹੀ ਲਾ ਕੇ ਦੇਤਾ ਸੀ ਅਤੇ 10 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਜਿਹੜਾ ਨੂਲਾ ਉਸਤਾ ਦਿੱਤਾ। ਇਹ ਹੁੰਦਾ ਕੋਟੇ 'ਚ ਉਹਨਾਂ ਨਾਮ। ਜੇ ਕੋਈ ਤੁਹਾਨੂੰ ਵੈਸੇ ਹੀ ਲਾਰਾ ਲਾਈ ਜਾਵੇ, ਹਾਂ ਹਾਂ ਨਹੀਂ ਨਹੀਂ ਤੁਹਾਡੇ ਪੇਪਰ ਨਿਕਲੇ ਹੋਣੇ, ਕੋਟੇ 'ਚ ਤਾਂ ਆ ਗਏ, ਕੋਟੇ 'ਚ ਆ ਗਏ, ਕੋਟੇ 'ਚ ਜਦੋਂ ਆਉਂਦਾ ਆਪਾਂ ਜਦੋਂ ਮਤਲਬ ਪਤਾ ਉਦੋਂ ਹੀ ਲੱਗ ਜਾਂਦਾ ਸਪੈਡ ਆਈਡੀ ਨਾਲ, ਅਤੇ ਜਦੋਂ ਪੇਪਰ ਨਿਕਲਣੇ ਸਟਾਰਟ ਹੁੰਦੇ ਆ ਉਦੋਂ ਹੀ ਜਿਹੜੇ ਕੋਟੇ 'ਚ ਆਇਆ ਹੁੰਦਾ ਉਹ ਪੇਪਰ ਨੂਲਾ ਉਸਤਾ ਮਿਲ ਜਾਂਦਾ ਵਾ। ਅਤੇ ਜੇ ਕੋਈ ਪੇਪਰ ਦੀ ਵਾਧ ਘੱਟ ਹੁੰਦੀ ਆ ਉਹ ਮੰਗਦੇ ਆ, ਅਤੇ ਉਹਦਾ ਵੀ ਬਸ ਟਾਈਮ ਥੋੜ੍ਹਾ 10 ਕੁ ਦਿਨਾਂ ਦਾ ਉਹ ਮੰਗਦੇ ਆ, 10 ਦਿਨਾਂ ਦੇ ਵਿੱਚ ਵਿੱਚ ਆਪਾਂ ਦੇਣਾ ਹੁੰਦਾ, ਅਤੇ ਉਹ ਤੋਂ ਬਾਅਦ 10-12 ਦਿਨ ਦੇ ਵਿੱਚ ਵਿੱਚ ਉਹ ਆਪਾਂ ਨੂੰ ਨੂਲਾ ਉਸਤਾ ਦੇ ਦਿੰਦੇ ਹੁੰਦੇ। ਇਹ ਆ ਜੀ ਕੋਟੇ ਵਿੱਚ ਜਦੋਂ ਨਾਮ ਆ ਜਾਂਦਾ। ਐਂ ਨਹੀਂ ਹੁੰਦਾ ਵੀ ਜਾਂ ਕਈ ਵੀਰ ਹੁਣ ਕਮੈਂਟ ਕਰਦੇ ਜੀ ਸਾਡਾ ਲਿਸਟ 'ਚ ਨਾਮ ਆ ਚੁੱਕਿਆ ਵਾ, ਪੇਪਰ ਹਜੇ ਕਾਹਤੋਂ ਨਹੀਂ ਨਿਕਲੇ। ਵੀ ਲਿਸਟ ਦਾ ਤਾਂ ਨਹੀਂ ਆਪਾਂ ਨੂੰ ਪਤਾ ਵੀ ਜਿਹਨੇ ਤੁਹਾਨੂੰ ਆਖਿਆ ਵੀ ਜਾਂ ਕੋਟੇ ਨੂੰ ਕਹਿ ਰਹੇ ਆ ਵੀ ਕੋਟੇ 'ਚ ਤੁਹਾਡਾ ਨਾਂ ਆ ਚੁੱਕਿਆ, ਵੀ ਲਿਸਟ 'ਚ ਆ ਚੁੱਕਿਆ ਅਤੇ ਜਾਂ ਫਿਰ ਕਿੱਦਾਂ। ਅਤੇ ਆਪਾਂ ਤੁਹਾਨੂੰ ਹੁਣ ਡਿਟੇਲ 'ਚ ਦੱਸਤਾ ਵੀ ਜਿਹੜਾ ਕੋਟੇ 'ਚ ਨਾਂ ਆਉਂਦਾ, ਕਿਉਂਕਿ ਹੁਣ ਥੋੜ੍ਹੇ ਦਿਨ ਹੋ ਗਿਆ ਆਪਾਂ ਵੇਖਿਆ ਵਾ, ਦੋ ਆਪਣੇ ਨਾਲ ਮਤਲਬ ਇੱਦਾਂ ਹੋਇਆ, ਇੱਕ 9 ਮਹੀਨੇ ਵਾਲੇ ਦੇ ਮੰਗੇ ਸੀਗੇ ਪੇਪਰ, ਕੋਟੇ 'ਚ ਆ ਗਿਆ ਸੀ, ਉਹਨਾਂ ਦੇ ਘੱਟ ਵੱਧ ਸੀ, ਉਹਦਾ ਮੰਗਿਆ ਸੀਗਾ, ਅਤੇ ਇੱਕ ਡੋਮੈਸਟਿਕ ਪੇਪਰ ਜਦੋਂ ਆਪਾਂ ਪੂਰਾ ਕਰਕੇ ਦੇ ਦਿੰਦੇ ਹਾਂ ਤਾਂ ਨਾਲ ਦੀ ਨਾਲ ਆ ਜਿਹੜਾ ਨੂਲਾ ਉਸਤਾ ਦੇ ਦਿੰਦੇ ਆ। ਹਾਂਜੀ, ਇਹ ਸੀ ਬਸ ਆਪਣੀ ਅੱਜ ਦੀ ਵੀਡੀਓ ਤੇ ਜਾਣਕਾਰੀ। ਜੇ ਹੋਰ ਕੋਈ ਵੀ ਤੁਹਾਡਾ ਕਮੈਂਟ ਹੋਇਆ ਜਾਂ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੋਈ ਤੇ ਆਪਾਂ ਨੂੰ ਪੁੱਛ ਸਕਦੇ ਆ। ਤੇ ਬਾਕੀ ਹਾਂਜੀ, ਜਿਹੜੇ ਅਪੁਆਇੰਟਮੈਂਟਾਂ ਬਾਰੇ ਆ ਤੇ ਦੱਸਿਆ ਹੀ ਆਪਾਂ ਰਾਤ ਵਾਲੀ ਵੀਡੀਓ 'ਚ ਵੀ, ਜਿਨ੍ਹਾਂ ਵੀਰਾਂ ਨੇ ਸੁਣਿਆ ਹੋਣਾ, ਤੇ ਉਹ ਜਿਹੜੀਆਂ ਅਕਤੂਬਰ ਤੱਕ ਮਿਲਣਗੀਆਂ, ਕਿਉਂਕਿ ਸਤੰਬਰ ਤੱਕ ਜਿਹੜਾ ਸਲੋਟ ਆ ਸਾਰਾ ਤੇ ਵੀ ਉਹ ਫੁੱਲ ਹੋ ਚੁੱਕਿਆ ਵਾ। ਤੇ ਜਿਹੜੇ ਵੀ ਵੀਰਾਂ ਦੇ ਜਿਹੜੇ ਨੂਲੇ ਔਸਤੇ ਹਨਾ, ਜਦੋਂ ਵੀ ਨਿਕਲਦੇ ਆ, ਤੁਹਾਨੂੰ ਪਤਾ ਤੁਸੀਂ ਸ਼ੋਅਰ ਹੋ ਜਾਂਦੇ ਵੀ ਸਾਡੇ ਪੇਪਰ ਨਿਕਲੇ, ਨਾਲ ਦੀ ਨਾਲ ਹੀ ਆਪਦਾ ਤੁਸੀਂ ਨੂਲਾ ਔਸਤਾ ਚੁੱਕ ਲਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਨੂਲੇ ਔਸਤੇ ਤੋਂ ਬਿਨਾਂ ਆਪਾਂ ਅਪੁਆਇੰਟਮੈਂਟ ਨਹੀਂ ਲੈ ਸਕਦੇ। ਅੱਗੇ ਗੱਲ ਹੋਰ ਸੀਗੀ ਤੇ ਤੁਹਾਨੂੰ ਪਤਾ ਹੀ ਆ, ਜਿਹਤੋਂ ਆਪਾਂ ਪੇਪਰ ਭਰਾਏ ਹੁੰਦੇ ਆ, ਕੋਈ ਏਜੰਟ ਆ, ਕੋਈ ਰਿਸ਼ਤੇਦਾਰ ਆ, ਕੋਈ ਵੀ ਆ, ਤੇ ਜਿੰਨਾ ਚਿਕਰ ਵੀ, ਕਿਉਂਕਿ ਰਿਸ਼ਤੇਦਾਰਾਂ ਨੇ ਵੀ ਅੱਗੇ ਭਰਾਏ ਹੁੰਦੇ ਆ, ਜਿੰਨਾ ਚਿਕਰ ਆਪਾਂ ਪੇਮੈਂਟ ਆਪਦੀ ਜਿਹੜੀ ਉਹਨਾਂ ਨੇ ਕੀਤੀ ਹੁੰਦੀ ਆ ਨਹੀਂ ਦਿੰਦੇ ਗੇ, ਵਕੀਲਾਂ ਤੋਂ ਕਿਸੇ ਤੋਂ ਵੀ, ਉਹ ਆਪਾਂ ਨੂੰ ਜਿਹੜਾ ਆਪਣਾ ਨੂਲਾ ਔਸਤਾ ਨਹੀਂ ਦਿੰਦੇ ਗੇ ਤੇ ਉਹਦੇ ਬਿਨਾਂ ਆਪਾਂ ਅਪੁਆਇੰਟਮੈਂਟ ਨਹੀਂ ਚੁੱਕ ਸਕਦੇ। ਤੇ ਉਹ ਤੋਂ ਬਗੈਰ ਆਪਾਂ ਵੀ ਮਤਲਬ ਜਿਹੜਾ ਆਪਣਾ ਟਾਈਮ ਆ ਉਹ ਲੇਟ ਦੀ ਲੇਟ ਹੋਈ ਜਾਂਦਾ, ਕਿਉਂਕਿ ਜਿਵੇਂ ਜਿਵੇਂ ਵੀਰਾਂ ਦੇ ਪੇਪਰ ਨਿਕਲੇ ਆਉਂਦੇ ਆ, 9 ਮਹੀਨਿਆਂ ਦੇ, ਸਾਲ ਵਾਲੇ ਡੋਮੈਸਟਿਕ ਪੇਪਰ ਆ, ਤੇ ਉਹ ਅਪੁਆਇੰਟਮੈਂਟਾਂ ਚੁੱਕਦੇ ਆ, ਇਸੇ ਤਰ੍ਹਾਂ ਫਿਰ ਅੱਗੇ ਦੀ ਅੱਗੇ ਫਿਰ ਰਸ਼ ਪੈਣਾ ਸ਼ੁਰੂ ਹੋ ਜਾਣਾ। ਤੇ ਫਿਰ ਇੱਦਾਂ ਨਾ ਹੋਵੇ ਅੱਗੇ ਜਿਵੇਂ ਕਈ ਵੀਰਾਂ ਦੇ ਪਿਛਲੀ ਵਾਰ ਵੀ ਹੋਇਆ ਤੇ ਵੀ ਨੂਲੇ ਔਸਤਾ ਦਾ ਜਿਹੜਾ ਟਾਈਮ ਲੰਘ ਗਿਆ ਸੀ ਅਪੁਆਇੰਟਮੈਂਟਾਂ ਦੇ ਮਿਲਣ ਦੀ ਵਜ੍ਹਾ ਨਾਲ। ਤੇ ਉਹਦੇ ਕਰਕੇ ਆਪਾਂ ਇਹੀ ਵੀਰਾਂ ਨੂੰ ਜਾਂ ਭੈਣਾਂ ਨੇ ਜਿਨ੍ਹਾਂ ਨੇ ਭਰਾਇਆ ਇਹੀ ਸਲਾਹ ਦਿੰਦੇ ਹਾਂ ਵੀ ਜੇ ਤੁਹਾਡਾ ਨੂਲਾ ਔਸਤਾ ਨਿਕਲਿਆ, ਪੇਪਰ ਨਿਕਲਿਆ, ਤੇ ਜਲਦੀ ਤੋਂ ਜਲਦੀ ਆਪਦਾ ਨੂਲਾ ਔਸਤਾ ਚੁੱਕ ਕੇ ਤੇ ਆਪਦੀ ਜਿਹੜੀ ਅਪੁਆਇੰਟਮੈਂਟ ਆ ਉਹ ਵੀ ਤੁਸੀਂ ਲੈ ਸਕਦੇ ਆ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ ਤੇ ਜਿੰਨੀ ਕੁ ਜਾਣਕਾਰੀ ਸੀ ਆਪਣੇ ਕੋਲ ਤੇ ਆਪਾਂ ਤੁਹਾਨੂੰ ਦੱਸਿਆ। ਹੋਰ ਕੋਈ ਵੀ ਵੀਰ ਦਾ, ਕੋਈ ਭੈਣ ਦਾ ਕਮੈਂਟ ਹੁੰਦਾ ਤਾਂ ਆਪਾਂ ਤੁਸੀਂ ਪੁੱਛ ਸਕਦੇ ਆ। ਤੇ ਬਾਕੀ ਜੇ ਵੀ ਕਿਸੇ ਨੇ ਵੀਰ ਨੇ ਜਾਂ ਭੈਣ ਨੇ ਕੰਮ ਬਾਰੇ, ਚਲੋ ਭੈਣਾਂ ਦੇ ਕੰਮ ਤਾਂ ਆਪਣੇ ਕੋਲ ਬਹੁਤ ਜ਼ਿਆਦਾ ਨਿਕਲਦੇ ਵੀ ਰਹਿੰਦੇ ਆ, ਵੀਰਾਂ ਦੇ ਵੀ। ਤੇ ਬਾਕੀ ਜਿਹੜਾ ਆਹ ਆਪਾਂ ਕੰਮ ਦੱਸਿਆ, ਜੇ ਕਿਸੇ ਭੈਣ ਕੋਈ ਲੱਗਣ ਦੇ ਚਾਹਵਾਨ ਹੋਵੇ ਤੇ ਆਪਣੇ ਇੰਸਟਾਗ੍ਰਾਮ ਤੇ simran.sivia ਤੇ ਤੁਸੀਂ ਮੈਸੇਜ ਕਰ ਸਕਦੇ ਆ ਤੇ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿੱਥੇ ਉਹ ਕੰਮ ਆ, ਤੇ ਤੁਸੀਂ ਫਿਰ ਉੱਥੇ ਜੇ ਕੋਈ ਭੈਣ ਜਾਣਾ ਚਾਹੁੰਦੀ ਹੈ ਤੇ ਜਾ ਕੇ ਆਪਦਾ ਕੰਮ ਕਰ ਸਕਦੀ ਆ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ ਤੇ ਜਾਣਕਾਰੀ ਸੀ। ਬਾਕੀ ਮਿਲਾਂਗੇ ਜੀ ਹੋਰ ਅੱਗੇ ਹੋਰ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ, ਕੋਈ ਨਵੀਂ ਅਪਡੇਟ। ਹੁਣ ਦਿਓ ਆਗਿਆ ਜੀ, ਬਾਏ ਬਾਏ।